ਹਾਂਜੀ, ਫਿਰ ਮਨਾ ਲਈ ਦੀਵਾਲੀ, ਕਰ ਲਏ ਪਟਾਕੇ ਖਤਮ? ਕੋਈ ਗੱਲ ਨਹੀਂ, ਇਹ ਪਟਾਕੇ ਤਾਂ ਦੁਬਾਰਾ ਵੀ ਆ ਜਾਣਗੇ। ਜੇ ਤੁਹਾਡੇ ਅਸਲੀ ਪਟਾਕੇ ਖਤਮ ਹੋ ਗਏ ਨਾ, ਉਹ ਨਹੀਂ ਦੁਬਾਰਾ ਆਉਣੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ BHANGU HOMOEOPATHIC ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇਹ ਤਾਂ ਰਹੀ ਹਾਸੇ ਮਜ਼ਾਕ ਦੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਟੌਪਿਕ ਦੀ। ਹੁਣ ਜਿਹੜੇ ਵੀ ਮੇਰੇ ਵੀਰ ਭਰਾਵਾਂ ਨੂੰ ਸੈਕਸੁਅਲ ਰਿਲੇਟਡ ਕੋਈ ਵੀ ਪ੍ਰੋਬਲਮ ਹੈਗੀ ਆ, ਤਾਂ ਉਹਨਾਂ ਲਈ ਅੱਜ ਮੈਂ ਇੱਕ ਬਹੁਤ ਵਧੀਆ ਹੋਮਿਓਪੈਥਿਕ ਦੀ ਮੈਡੀਸਨ ਦੱਸਣ ਲੱਗਿਆ। ਦੋਸਤੋ, ਜੇਕਰ ਤੁਹਾਡੀ ਟਾਈਮਿੰਗ ਘਟ ਗਈ ਆ, ਟਾਈਮਿੰਗ ਮਤਲਬ ਜ਼ੀਰੋ ਹੀ ਹੋ ਗਈ ਆ, ਸਟੈਮਿਨਾ ਵੀ ਲੋ ਹੋ ਗਿਆ, ਤੁਹਾਡੇ ਸੀਮਨ ਦੀ ਜਿਹੜੀ ਕੁਆਲਿਟੀ ਔਰ ਕੁਆਂਟੀਟੀ ਆ ਉਹ ਵੀ ਘਟ ਗਈ ਆ, ਔਰ ਤੁਹਾਡੀ ਜਿਹੜੀ ਇੱਛਾ ਸ਼ਕਤੀ ਆ ਉਹ ਵੀ ਘਟ ਗਈ ਆ, ਜੀ ਨਹੀਂ ਕਰਦਾ ਕੁਝ ਕਰਨ ਨੂੰ, ਤਾਂ don't worry, ਫਿਕਰ ਨਾ ਕਰੋ। ਅੱਜ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਕਮਾਲ ਦੀ ਮੈਡੀਸਨ ਦੱਸਣ ਲੱਗਿਆ। ਵੀਡੀਓ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਣਾ। ਦੋਸਤੋ, ਆ ਇਸ ਟਾਈਮ ਜਿਹੜੀ ਤੁਸੀਂ ਸਕਰੀਨ ਦੇ ਉੱਪਰ ਫੋਟੋ ਦੇਖ ਰਹੇ ਹੋ, ਇਹ ਮੈਡੀਸਨ ਹੈਗੀ ਆ ਟ੍ਰਿਬੁਲਸ ਟੀ ਮਦਰ ਟਿੰਚਰ ਹੋਮਿਓਪੈਥਿਕ ਦੀ। ਇਹ ਮੈਡੀਸਨ ਤੁਸੀਂ 2 ਤੋਂ 3 ਮਹੀਨੇ ਰੈਗੂਲਰ ਯੂਜ਼ ਕਰ ਲਓ। ਇਹ ਮੈਡੀਸਨ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਹੋਮਿਓਪੈਥਿਕ ਮੈਡੀਸਨ ਆ। ਹੋਮਿਓਪੈਥਿਕ ਦੀ ਹਰ ਇੱਕ ਸ਼ਾਪ ਤੋਂ ਤੁਹਾਨੂੰ ਬੜੀ ਆਸਾਨੀ ਨਾਲ ਇਹ ਮਿਲ ਜਾਣੀ ਆ। ਹੁਣ ਜੇਕਰ ਇਹਦੀ ਡੋਜ਼ ਬਾਰੇ ਗੱਲ ਕਰੀਏ ਤਾਂ ਦੋਸਤੋ, ਅੱਧੇ ਕੱਪ ਪਾਣੀ ਦੇ ਵਿੱਚ ਇਹਦੇ 10 ਤੋਂ 15 ਡ੍ਰੌਪਸ ਮਿਕਸ ਕਰਕੇ ਤੁਸੀਂ ਦਿਨ ਦੇ ਵਿੱਚ 3 ਵਾਰ ਲੈਣੇ ਆ ਰੋਟੀ ਖਾਣ ਤੋਂ ਬਾਅਦ। ਹੁਣ ਇਹ ਮੈਡੀਸਨ ਲੈਣ ਨਾਲ ਤੁਹਾਨੂੰ ਕੀ ਕੀ ਫਾਇਦੇ ਹੋਣਗੇ? ਦੋਸਤੋ, ਪਹਿਲਾਂ ਤਾਂ ਜਿਹੜੀ ਤੁਹਾਡੀ ਟਾਈਮਿੰਗ ਘਟ ਗਈ ਆ, ਮਤਲਬ ਕਿ ਤੁਹਾਡੀ ਜਿਹੜੀ ਟਾਈਮਿੰਗ ਆ ਉਹ ਬਹੁਤ ਲੋ ਹੋ ਗਈ ਆ, ਜ਼ੀਰੋ ਹੋ ਗਈ ਆ, ਉਹਦੀ ਤੁਹਾਡੀ ਟਾਈਮਿੰਗ ਦੀ ਪਰਫਾਰਮੈਂਸ ਨੂੰ ਇਹ ਵਧਾ ਦੂਗੀ। ਤੁਹਾਡੀ ਟਾਈਮਿੰਗ ਜਿੰਨੀ ਤੁਸੀਂ ਚਾਹੁੰਦੇ ਹੋ ਉਦਾਂ ਹੀ ਕਰ ਦੂਗੀ। ਸੈਕੰਡ ਗੱਲ, ਤੁਹਾਡੀ ਜੋ ਇੱਛਾ ਸ਼ਕਤੀ ਆ ਉਹਨੂੰ ਵੀ ਇੰਪਰੂਵ ਕਰੂ, ਤੁਹਾਡਾ ਆਟੋਮੈਟਿਕਲੀ ਮਨ ਕਰੂਗਾ। ਔਰ ਤੁਹਾਡੇ ਜੋ ਸਪਰਮ ਕਾਊਂਟ ਨੇ ਉਹਨਾਂ ਨੂੰ ਵੀ ਇਹ ਇਨਕਰੀਜ਼ ਕਰੂਗੀ, ਔਰ ਤੁਹਾਡੇ ਜੋ ਸੀਮਨ ਦੀ ਕੁਆਂਟੀਟੀ ਆ ਉਹ ਵੀ ਇਨਕਰੀਜ਼ ਕਰੂ ਔਰ ਕੁਆਲਿਟੀ ਨੂੰ ਵੀ ਸੁਧਾਰ ਦੂ। ਔਰ ਮੇਨ ਗੱਲ, ਤੁਹਾਡਾ ਜੋ testosterone hormone ਆ ਉਹਦਾ ਲੈਵਲ ਇਹ ਵਧਾ ਦੇਊਗੀ। ਹੁਣ ਜੇਕਰ ਤੁਹਾਡਾ testosterone hormone ਵੱਧਦਾ ਆ ਤਾਂ ਉਹਦੇ ਬਾਰੇ ਤੁਹਾਨੂੰ ਆਲਰੇਡੀ ਸਾਰਾ ਕੁਝ ਪਤਾ ਹੀ ਹੋਣਾ ਕਿ ਸਾਡਾ testosterone hormone ਸਾਡੇ ਲਈ ਕਿੰਨਾ ਇੰਪੋਰਟੈਂਟ ਹੁੰਦਾ ਹੈ। ਸੋ ਦੇਰ ਨਾ ਕਰੋ, ਅੱਜ ਹੀ ਇਹ ਮੈਡੀਸਨ ਤੁਸੀਂ ਬਾਏ ਕਰ ਸਕਦੇ ਹੋ ਹੋਮਿਓਪੈਥਿਕ ਦੀ ਕਿਸੇ ਵੀ ਸ਼ਾਪ ਤੋਂ। ਤਾਂ ਇਹ ਮੈਡੀਸਨ ਲਓ ਔਰ ਤੁਸੀਂ ਘੋੜੇ ਜਿੰਨੀ ਤਾਕਤ ਹਾਸਲ ਕਰੋ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਤੁਹਾਡੇ ਇਸ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ। ਸੋ ਵੀਡੀਓ ਦੇਖਣ ਲਈ thank you, ਧੰਨਵਾਦ।